ਜੇਕਰ ਤੁਸੀਂ ਵੀ ਬਾਹਰ ਦਾ ਖਾਣਾ ਖਾਣ ਦਾ ਸ਼ੌਂਕ ਰੱਖਦੇ ਹੋ ਤਾਂ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਓ, ਕਿਉਂਕਿ ਕਈ ਵਾਰ ਬਾਹਰ ਦਾ ਖਾਣਾ ਇਸ ਕਦਰ ਮਹਿੰਗਾ ਪੈ ਜਾਂਦਾ ਕਿ ਜ਼ਿੰਦਗੀ ਤੋਂ ਹੱਥ ਧੋਣੇ ਪੈ ਜਾਂਦੇ ਨੇ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਆਪ ਵਰਕਰ ਅਤੇ ਕਾਰੋਬਾਰੀ ਤੇ ਉਸ ਦੀ ਪਤਨੀ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਹਮਲਾ ਕਰਦੇ ਹੋਏ ਸੋਨੇ ਦੇ ਗਹਿਣੇ ਲੈ ਕੇ ਤੇ ਗੱਡੀ ਲੈ ਕੇ ਫਰਾਰ ਹੋ ਗਏ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਨੋਂ ਪਤੀ ਪਤਨੀ ਬਾਹਰ ਰੈਸਟੋਰੈਂਟ 'ਚ ਖਾਣਾ ਖਾਣ ਗਏ ਸੀ ਤੇ ਰਸਤੇ ਵਿੱਚ ਲੁਟੇਰੇ ਨੇ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਦੀ ਗੱਡੀ ਵੀ ਖੋਹ ਲਈ ਤੇ ਉਹਨਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਤਾ, ਜਿਸ ਦੌਰਾਨ ਪਤਨੀ ਦੀ ਮੌਤ ਹੋ ਗਈ ਹੈ ਤੇ ਉਹਨਾਂ ਦੇ ਸੋਨੇ ਦੇ ਗਹਿਣੇ ਲੈ ਕੇ ਵੀ ਫਰਾਰ ਹੋ ਗਏ ਨੇ।
ਨੂੰ?
ਇਹ ਰਾਤ ਨੂੰ ਬਿਟੀਆ ਔਰ ਦਮਾਦ ਮੇਰੇ ਖਾਣਾ ਖਾਣ ਗਏ ਸੀ ਬੀਮੈਕਸ।
ਜੀ।
ਖਾਣਾ ਖਾਣ ਤੋਂ ਬਾਅਦ ਵਾਪਸ ਆਉਂਦੇ ਸੀਗੇ, ਇਹਨਾਂ ਨੂੰ ਪੰਜ ਚਾਰ ਲੁਟੇਰਿਆਂ ਨੇ ਘੇਰ ਕੇ ਇਹ ਦਮਾਦ ਨੂੰ ਤਾਂ ਸਾਡੀ
ਜੀ। ਬੇਹੋਸ਼ ਕਰਤਾ।
ਬੇਹੋਸ਼ ਕਰਤਾ ਜੀ, ਤੇ ਗੁੜੀਆ ਦੇ ਇਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ।
ਜੀ।
ਇੱਥੇ ਕਿਰਪਾਨ ਹੈ ਜੀ, ਢਿੱਡ 'ਚ ਹੈ, ਦੋਨੇ ਬਾਹਾਂ ਵੱਢਤੀਆਂ ਜੀ।
ਠੀਕ ਹੈ ਜੀ।
ਬਹੁਤ ਦਰਿੰਦਗੀ ਦੇ ਨਾਲ ਕੀਤਾ।
ਠੀਕ ਹੈ ਜੀ, ਕਰ ਲੈਣਾ ਗੱਲ ਮੈਂ ਯਾਰ। ਅੱਛਾ ਜੀ,
ਹਾਂਜੀ ਜੀ, ਬਹੁਤ ਦਰਿੰਦਗੀ ਦੇ ਨਾਲ ਉਹਦਾ ਐਟ the spot death ਹੋ ਗਈ ਜੀ।
ਠੀਕ ਹੈ ਜੀ।
ਉੱਥੇ ਨੇੜੇ ਕੋਈ ਹੋਟਲ ਹੈ, 300 ਫੁੱਟ ਤੇ ਹੋਟਲ ਹੈ ਜੀ।
ਅੱਛਾ ਜੀ।
ਜਦੋਂ ਇਹਨਾਂ ਦੀਆਂ ਚੀਕਾਂ ਸੁਣੀਆਂ, ਹੋਟਲ
ਜੀ। ਜੀ।
ਤੂੰ ਗੱਲ ਕਰ, ਤੂੰ ਗੱਲ ਕਰ ਲਾ, ਤੂੰ ਗੱਲ ਕਰ ਲਾ,
ਜੀ।
ਵਾਲੇ ਨੇ
ਤੂੰ ਗੱਲ ਕਰ ਲਾ।
ਇੱਕ ਮਿੰਟ।
ਥਾਣੇ ਰਿਪੋਰਟ ਦਿੱਤੀ, ਉਹਨੇ ਥਾਣੇ ਫੋਨ ਕੀਤਾ, ਪੁਲਿਸ ਵਾਲਿਆਂ ਨੇ ਚੱਕ ਕੇ ਉੱਥੇ ਨੇੜੇ ਹਸਪਤਾਲ ਹੈ, ਉੱਥੇ ਲੈ ਕੇ ਗਏ।
ਜੀ।
ਉਸ ਤੋਂ ਬਾਅਦ DMC ਲੈ ਕੇ ਆਏ ਜੀ।
ਜੀ। ਤੇ ਡੈਥ ਹੋਈ ਕਿਹਦੀ ਹੈ ਜੀ?
ਡੈਥ ਸਾਡੀ ਭਤੀਜੀ ਦੀ ਹੈ ਜੀ।
ਅੱਛਾ ਜੀ, ਕੀ ਨਾਮ ਹੈ ਜੀ ਉਹਨਾਂ ਦਾ?
ਉਹਨਾਂ ਦਾ ਨਾਮ ਲਿਪਸੀ ਹੈ ਜੀ।
ਜੀ।
ਠਾਕੁਰ ਖੋਲੀ ਜਾਈ ਕੁਛ।
ਜੀ, ਤੇ ਭਤੀਜੇ ਦਾ ਕੀ ਨਾਮ ਹੈ ਜੀ?
ਭਤੀਜ ਜਮਾਈ ਦਾ ਨੋਕ ਮਿੱਤਲ ਹੈ ਜੀ।
ਅੱਛਾ ਜੀ, ਕੀ ਕਾਰੋਬਾਰ ਕੀ ਕਰਦੇ ਆ?
ਇੱਕ ਇੱਥੇ ਇਨਵਰਟਰ ਬੈਟਰੀ ਦਾ ਹੋਲਸੇਲ ਕਰਦੇ ਆ ਜੀ।
ਜੀ, ਤੇ ਕਿੰਨੀ ਕਿੰਨੀ ਉਮਰ ਹੈ ਉਹਨਾਂ ਦੀ?
ਇਹਨਾਂ ਦੀ 32-33 ਸਾਲਾਂ ਦੀ ਬਿਟੀਆ ਦੀ ਉਮਰ ਹੈ ਜੀ।
ਅੱਛਾ ਜੀ।
ਇੰਨੀ ਕੁ ਉਮਰ 34 ਸਾਲਾਂ ਦੀ ਸਾਡੇ ਪ੍ਰਾਹੁਣਾ ਜੀ ਦੀ।
ਅੱਛਾ ਜੀ, ਤੇ ਉਹ ਨੁਕਸਾਨ ਕੀ ਹੋ ਗਿਆ ਜੀ?
ਨੁਕਸਾਨ ਤਾਂ ਕਾਰ ਖੋਹ ਕੇ ਲੈ ਗਏ ਜੀ, ਮੋਬਾਈਲ ਖੋਹ ਕੇ ਲੈ ਗਏ, ਜੋ ਉਹਨਾਂ ਦੇ ਸੋਨਾ ਸਪਟਾ ਪਾਇਆ ਸੀ ਸਾਰਾ ਲੈ ਗਏ ਜੀ।
ਜੀ। ਉਹਨਾਂ ਦੇ ਕੋਲੋਂ ਕੋਈ ਹਥਿਆਰ ਵੀ ਸੀਗੇ ਜੀ?
ਉਹਨਾਂ ਕੋਲ ਕਿਰਪਾਨਾਂ ਤੇ ਦੇਖੋ ਜੀ, ਦੱਸਣ ਦੇ ਮੁਤਾਬਕ ਇਹ ਹੈ ਵੀ ਉਹਨਾਂ ਕੋਲ ਤਿੱਖੇ ਹਥਿਆਰ ਸੀ, ਤਾਂ ਹੀ ਤਾਂ ਇੱਥੋਂ ਗੱਲ ਤੋਂ ਬੁਰਕੀ ਨਿਕਲ ਗਈ।
ਅੱਛਾ, ਕੋਈ ਪਿਸਟਲ ਪੁਸਟਲ ਤਾਂ ਨਹੀਂ ਸੀਗਾ?
ਨਹੀਂ, ਪਿਸਟਲ ਤਾਂ ਇਹ ਗੱਲ ਨਾ ਅਸੀਂ ਪੁੱਛੀ ਹੈ ਜੀ, ਨਾ ਹਾਲੇ ਕੋਈ ਉਹ ਹੈ ਜੀ।
ਤੇ ਡੇਹਲੋਂ ਕਿੱਥੇ ਕਰਕੇ ਹੋਇਆ ਐਗਜ਼ੈਕਟ ਲੋਕੇਸ਼ਨ?
ਡੇਹਲੋਂ ਤੋਂ ਜਦੋਂ ਲੁਧਿਆਣਾ ਰੋਡ ਤੇ ਕੋਈ ਬਾਈਪਾਸ ਹੈ ਜੀ, ਉੱਥੇ ਰਸਤੇ 'ਚ ਹੋਇਆ।
ਜੀ। ਰਸਤੇ 'ਚ।
ਅਸੀਂ ਤਾਂ ਅਜੇ ਗਏ ਨਹੀਂ ਗੇ ਕਿਉਂਕਿ ਅਸੀਂ ਮਾਨਸਾ ਤੋਂ ਆਏ ਆਂਗੇ ਤੇ ਅਸੀਂ ਪ੍ਰੋਪਰ ਜਗ੍ਹਾ ਨਹੀਂ ਦੇਖੀ।
ਜੀ। ਠੀਕ ਹੈ ਸਰ।
ਠੀਕ ਹੈ।
ਹਾਂਜੀ, ਅਸੀਂ ਤਾਂ ਇਹ ਸਰਕਾਰ ਤੋਂ ਇਹੀ ਚਾਹੁੰਦੇ ਹਾਂ ਵੀ ਇਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ। ਹਾਲਤ ਪੰਜਾਬ ਦੇ ਬਹੁਤ ਮਾੜੇ ਨੇ। ਇਹ bhagwant maan ਸਰਕਾਰ ਦੀ ਦੇਣ ਹੈ ਪੰਜਾਬੀਆਂ ਨੂੰ।
ਖੈਰ, ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਣ ਜੋਗੇ ਨਹੀਂ ਰਹੇ, ਕਿਉਂਕਿ ਕਿਸੇ ਵਕਤ ਵੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।